ਆਪਣੇ ਖਨੌਰੀ ਬਾਰਡਰ ਤੇ ਉਹ ਲੱਗਿਆ ਸੀ, ਆਪਾਂ ਕਿੰਨੇ ਪਿੱਛੇ ਹਟੇ। ਤਾਂ ਜੇ ਥੋੜਾ ਥੋੜਾ ਗਏ ਆਪਾਂ, ਜੇ ਇੱਕ ਮਿੱਕ ਹੋ ਕੇ ਜੁੜ ਕੇ ਜਾਂਦੇ ਤਾਂ ਇਹਨਾਂ ਸਰਕਾਰਾਂ ਆਪਣੇ ਸਿਰ ਤੇ ਨਹੀਂ ਚੜ੍ਹਦੀਆਂ ਤੀਆਂ। ਇਹ ਸਰਕਾਰਾਂ ਨੂੰ ਆਪਾਂ ਨੇ, ਜਥੇਬੰਦੀਆਂ ਨੇ ਜਦੋਂ ਅਹੁਦਾ ਦੇਤਾ ਤਾਂ ਇਹ ਆਪਣੇ ਸਿਰ ਤੇ ਖੜੀਆਂ ਨੇ। ਨਹੀਂ ਇਹੋ ਜਿਹੇ ਬੈਂਕਾਂ ਦੀ ਤਾਂ ਪ੍ਰਾਈਵੇਟ ਉਹਨਾਂ ਦੀ ਕੋਈ ਨਾਬਰ ਚੀਜ਼ ਨਹੀਂ ਤੀ। ਇਹ ਤਾਂ ਭੈਣਾਂ ਨੂੰ ਜੋੜੋ, ਜੇ ਨਾ ਕੀਚਰ ਕੀਚਰ ਕਰ ਦਈਏ ਭੰਨ ਕੇ, ਕਿੱਡੀਆਂ ਕੁ ਇਹ ਚੀਜ਼ਾਂ ਨੇ। ਆਪਣੀਆਂ ਜਥੇਬੰਦੀਆਂ ਤੋਂ ਘਾਟ ਕਰਕੇ ਆਪਣੇ ਸਿਰ ਤੇ ਇਹ ਸਰਕਾਰਾਂ ਦੁਬਾਰੋਂ ਬਹਿ ਗਈਆਂ। ਵੀਰੋ ਭੈਣੋ, ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਜੁੜ ਕੇ ਆਪਣਾ ਦੁਬਾਰੋਂ ਉਵੇਂ ਏਕਤਾ ਹੋਵੇ, ਐਵੇਂ ਜਥੇਬੰਦੀਆਂ ਦੁਬਾਰੋਂ ਆਪਾਂ ਇੱਕ ਦੂਜੇ ਦੇ ਨਾਲ ਤੁਰੀਏ ਤਾਂ ਆਪਣਾ ਓਨਾ ਹੀ ਰੋਹਬ ਪੈ ਜੇ। ਅੱਜ ਇਸ ਭੈਣ ਨਾਲ ਕਰੀਏ, ਕੱਲ੍ਹ ਨੂੰ ਹੋਰ ਨਾਲ ਵੀ ਹੋ ਸਕਦੀ ਹੈ ਇਹ, ਕਿਉਂਕਿ ਇਹ ਹਿਸਾਬ ਤਾਂ ਦਿੰਦੇ ਨਹੀਂ ਹੈਗੇ। ਆਪਾਂ ਨੂੰ ਕਹਿ ਦਿੰਦੇ ਨੇ ਵੀ 20 ਪੈਸਿਆਂ ਦੇ ਵਿਆਜ ਹੈ ਕਿ ਆਪਾਂ ਨੂੰ ਚਵਾਨੀ ਦਾ ਵਿਆਜ ਹੈ, ਆਪਾਂ ਚੌੜੇ ਹੋ ਜਾਂਦੇ ਆ। ਜਦੋਂ ਆਪਾਂ ਤੋਂ ਲੈਣ ਵਾਲੇ ਆਉਂਦੇ ਨੇ, ਉਦੋਂ ਪਤਾ ਲੱਗਦਾ ਹੈ। ਆਪਾਂ ਨੂੰ ਇਹਨਾਂ ਨੇ ਗੱਲਾਂ 'ਚ ਲਾ ਲਾ ਕੇ ਕਦੇ ਕਿਸੇ ਦਾ ਲੋਨ ਬਣਾਤਾ, ਕਦੇ ਕਿਸੇ ਦਾ ਸੋਨਾ ਕਰਤਾ, ਨਹੀਂ ਆਪਾਂ ਨੂੰ ਇਹ ਵਿਆਜ ਉੱਠਣ ਦਿੰਦੇ। ਮੈਂ ਉਹਦੇ ਨਾਲੋਂ ਇੱਕ ਬੇਨਤੀ ਹੋਰ ਕਰਦੀ ਆ, ਇਹਦੇ ਨਾਲੋਂ ਉਧਾਰੇ ਪੈਸੇ ਕਿਸੇ ਆਫ ਤੋਂ ਲੈ ਲਓ, ਆਪਾਂ ਨੂੰ ਮੁੜਦਿਆਂ ਦਾ ਵੀ ਪਤਾ ਲੱਗਦਾ ਹੈ, ਚੜ੍ਹਦਿਆਂ ਦਾ ਵੀ ਪਤਾ ਲੱਗਦਾ ਹੈ। ਇਹਨਾਂ ਬੈਂਕਾਂ ਦੇ ਮਾਰੇ ਹੋਏ ਲੋਕ, ਬਾਣੀਏ ਦੀ ਉਧਾਰ ਦੇ ਮਾਰੇ ਹੋਏ ਲੋਕ ਨਹੀਂ ਕਾਮਯਾਬ ਹੋਏ। ਪਰ ਮੈਂ ਅੱਗੇ ਵਾਸਤੇ ਸਭ ਨੂੰ ਦੱਸਦੀ ਆ, ਇੱਕ ਲੋਨ, ਇੱਕ ਸਿਉਣਾ ਬੈਂਕਾਂ 'ਚ ਨਾ ਕਰੋ, ਬਾਣੀਏ ਦੀ ਉਧਾਰ ਨਾ ਕਰੋ, ਜੇ ਕਾਮਯਾਬ ਹੋਣਾ ਕਿਸੇ ਨੇ। ਨਹੀਂ ਆਪਾਂ ਨੂੰ ਕਾਮਯਾਬ ਨਹੀਂ ਇਹ ਸਰਕਾਰਾਂ ਹੋਣ ਦਿੰਦੀਆਂ। ਪਰ ਸਰਕਾਰਾਂ ਨੂੰ ਮੂੰਹ ਤੋੜਵੇਂ ਜਵਾਬ ਕਿਵੇਂ ਦੇਣੇ ਨੇ? ਉਹ ਇਸ ਤਰ੍ਹਾਂ ਦੇਣੇ ਨੇ, ਜੇ ਆਪਣਾ ਏਕਤਾ ਹੋ ਜੇ। ਏਕਤੇ ਦੇ ਵਿੱਚ ਆਪਾਂ ਦਿੱਲੀ ਜਿੱਤ ਕੇ ਆਏ ਤੇ, ਉਹ ਕਿਵੇਂ ਜਿੱਤ ਕੇ ਆਏ ਤੇ? ਜੇ ਆਪਣਾ ਏਕਤਾ ਤੀ ਤਾਂ ਜਿੱਤੇ ਤੇ। ਹੁਣ ਵੀਰੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਆਪਣੀਆਂ ਜਥੇਬੰਦੀਆਂ ਨੇ ਪਾਟਣ ਦੇ ਹਿਸਾਬ ਨਾਲ ਸਾਰੇ ਆਪਾਂ ਨੇ ਉੱਤੇ ਫਿਰ ਉਹ ਵੀ ਬਿਠਾ ਲਏ। ਜੇ ਆਪਣਾ ਏਕਤਾ ਹੋਊਗਾ ਤਾਂ ਉਵੇਂ ਜੁਕਰੇ ਆਪਾਂ ਮੋਦੀ ਦੀ ਕੀ ਤਾਕਤ ਹੈ, ਸਰਕਾਰਾਂ ਦੀ ਕੀ ਤਾਕਤ ਹੈ ਵੀ ਆਪਣੇ ਤੇ ਆ ਕੇ ਖੜ ਜਾਣਗੇ। ਹੁਣ ਫੇਰ ਐਲਾਨ ਕਰਤਾ ਆਪਣੀਆਂ ਪਾਰਟੀਆਂ ਜਥੇਬੰਦੀਆਂ ਦਾ, ਐ ਪਾ ਕਰਤਾ ਵੀ ਅੱਗ ਨਹੀਂ ਲਾਉਣ ਦਿੰਦੇ, ਐ ਨਹੀਂ ਕਰਨ ਦਿੰਦੇ। ਦੁਬਾਰਾ ਫੇਰ ਉੱਥੇ ਗੱਲ ਆ ਰਹੀ ਹੈ, ਧੂਰ ਸਮਾਨ ਦੁਬਾਰਾ ਆਪਾਂ ਨੂੰ ਚੱਕਣੇ ਪੈਣਗੇ। ਪਰ ਜੇ ਆਪਾਂ ਹੁਣ ਸਾਰੇ ਇੱਕ ਮਿੱਕ ਹੋ ਕੇ ਇੱਕ ਇੱਕ ਪਿੰਡ ਦੀ ਇੱਕ ਇੱਕ ਜਥੇਬੰਦੀ ਹੋਵੇ ਤਾਂ ਦੇਖੋ ਆਪਾਂ ਇਹਨਾਂ ਸਰਕਾਰਾਂ ਨੂੰ ਮੂੰਹ ਤੋੜਵੇਂ ਕਿਵੇਂ ਜਵਾਬ ਦੇਵਾਂਗੇ। ਕਿਉਂ ਸਰਕਾਰ ਨੂੰ ਆਪਾਂ ਨੇ ਆਪੇ ਰਾਹ ਦੇਤਾ। ਕਿਉਂ ਕਿਵੇਂ ਦਿੱਤਾ? ਆਪਾਂ ਨੇ ਉਹੀ ਉਹੀ ਚ ਦੇਤਾ। ਆਪਣੀ ਕੁਰਸੀ ਦੀ ਆਪਾਂ ਨੂੰ ਕਿਸੇ ਨੂੰ ਲੋੜ ਨਹੀਂ। ਆਪਾਂ ਕਿਸਾਨ, ਕਿਸਾਨਾਂ ਵਾਲੀ ਗੱਲ ਕਰੋ। ਕੁਰਸੀਆਂ ਤੇ ਬਹਿ ਕੇ ਆਪਾਂ ਨੇ ਕੀ ਕਰਨਾ ਹੈ? ਆਪਾਂ ਤਾਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਜੱਟ ਆਂ। ਆਪਾਂ ਨੂੰ ਤਾਂ ਉਹੀ ਕਿਸਾਨਾਂ ਨੇ ਆਈਂ ਕਰਨਾ ਹੈ। ਪਰ ਆਪਾਂ ਨੂੰ ਕੁਰਸੀਆਂ ਦੀ ਲੋੜ ਨਹੀਂ। ਕੁਰਸੀਆਂ ਤਾਂ ਉਹ ਲੈਣਗੇ ਜਿਹੜੇ ਬੈਠਣਗੇ। ਆਪਾਂ ਨੇ ਬੈਠ ਕੇ ਕੋਈ ਕਿੱਤਾ ਕਰਨਾ ਹੈ? ਮੈਂ ਇਸੇ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ, ਇੱਕ ਤਾਂ ਆਪਣੀ ਚੁੰਨੀਆਂ ਦੀ, ਇੱਕ ਆਪਣਾ ਆਹ ਲੱਗਿਆ ਹੋਇਆ ਹੋਵੇ। ਮੈਂ ਤਾਂ ਖੁਦ ਉੱਥੋਂ ਚੱਲ ਭੋਗ ਤੋਂ ਹੀ ਆਈ ਹਾਂ ਅੱਜ, ਪਰ ਕਿਸਾਨੀ ਇੱਥੋਂ ਦਿਖੂਗੀ। ਇਹਨਾਂ ਨਾਲ, ਚਿੱਟੀਆਂ ਚੁੰਨੀਆਂ ਨਾਲ, ਰੰਗ ਬਰੰਗੀਆਂ ਚੁੰਨੀਆਂ ਨਾਲ ਨਹੀਂ ਕਿਸਾਨੀ ਆਪਣੀ ਦੀਂਹਦੀ। ਜਿਹੜੀ ਤਾਂ ਕਿਸਾਨ ਦੀ ਧੀ ਹੈ, ਉਹ ਤਾਂ ਬਣ ਕੇ ਆਊਗੀ ਕਿਸਾਨ ਦੀ ਧੀ। ਆਪਾਂ ਨੇ ਕੋਈ ਟੌਰਾਂ ਲਾ ਕੇ ਨਹੀਂ ਉਰੇ ਆਉਣਾ। ਆਪਾਂ ਤਾਂ ਜੱਟ ਜ਼ਿਮੀਂਦਾਰਾਂ ਦੀਆਂ ਧੀਆਂ। ਆਪਾਂ ਪਹਿਲਾਂ ਮਿੱਟੀ ਨਾਲ ਮਿੱਟੀ ਹੋਈਆਂ, ਫਿਰ ਆਪਣੇ ਬੱਚੇ ਹੋਏ, ਤਾਂ ਆਪਾਂ ਨੇ ਇਹਨਾਂ ਕੰਨੀ ਦੇਖ ਕੇ, ਏਕਤਾ ਕਰਕੇ, ਐਵੇਂ ਜੁਕਰੇ ਜੁੜ ਕੇ। ਦੇਖੋ ਵੀਰੋ, ਖਨੌਰੀ ਤੇ ਬਾਰਡਰ ਤੇ ਆਪਣੇ ਭਾਈ ਗਏ ਤੇ ਕੌਣ ਗਿਆ ਮਗਰ? ਕਿੰਨੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਪਿੱਛੇ ਪਾਤਾ। ਜੇ ਆਪਾਂ ਜੁੜ ਕੇ ਮਗਰ ਤੁਰਦੇ, ਕਿਉਂ ਇਹ ਆਪਣੀਆਂ ਜਥੇਬੰਦੀਆਂ ਟੁੱਟਦੀਆਂ? ਜਥੇਬੰਦੀਆਂ ਵੀ ਕਾਹਦੇ ਵਾਸਤੇ ਤੋੜੀਆਂ ਨੇ? ਜੇ ਆਪਾਂ ਕਿਸਾਨ ਇੱਕ ਮਿੱਕ ਬਣ ਕੇ ਰਹਾਂਗੇ, ਕੱਲਾ ਬੰਦਾ ਨਹੀਂ ਢਾਹ ਸਕਦਾ ਇਹ ਕੇਂਦਰੀ ਸਰਕਾਰ ਨੂੰ। ਇਹਨਾਂ ਨੇ ਤਾਂ ਆਪਾਂ ਨੂੰ ਲੁੱਟ ਖਸੋਟ ਕੇ ਹਰੇਕ ਚੀਜ਼ ਦੀ, ਕੋਈ ਵੀ ਆਪਾਂ ਚੀਜ਼ ਲਾ ਲਈਏ, ਆਪਾਂ ਨੂੰ ਕਹਿੰਦਾ ਜ਼ਹਿਰੀਲੀ ਫਸਲ ਬੀਜੋ, ਆਪਾਂ ਜ਼ਹਿਰੀਲੀ ਬੀਜਣ ਲੱਗ ਗਏ। ਦਿਨ ਰਾਤ ਜਵਾਕਾਂ ਦੀ ਇੱਕ ਹੋ ਰਹੀ ਹੈ। 2 ਰੁਪਏ ਕਿਲੋ ਕਹਿੰਦੇ ਨੇ ਤੁਹਾਡੇ ਆਲੂ ਹੋ ਗਏ, 2 ਰੁਪਏ ਕਿਲੋ ਤੁਹਾਡੇ ਕੱਦੂ ਹੋ ਗਏ। ਆਪਾਂ ਨੂੰ ਨਾ ਜ਼ਹਿਰੀਲੀਆਂ ਚ ਜਿਉਣ ਦਿੰਦੇ, ਨਾ ਜੀਰੀਆਂ ਚ ਜਿਉਣ ਦਿੰਦੇ। ਇਹਨਾਂ ਗੱਲਾਂ ਦਾ ਵੀਰੋ ਧਿਆਨ ਕਰਕੇ ਸਾਰੇ ਮੇਰੇ ਭਾਈ ਬਣ ਕੇ ਇੱਕ ਮਿੱਕ ਹੋ ਕੇ ਪਹਿਲਾਂ ਵਾਂਗੂ ਆਪਾਂ ਉਵੇਂ ਜੁਕਰੇ ਇੱਕ ਹੋ ਕੇ ਤੁਰਾਂਗੇ ਤਾਂ ਆਪਾਂ ਇਹਨਾਂ ਨੂੰ ਮੂੰਹ ਤੋੜਵੇਂ ਜਵਾਬ ਦੇਣਾ।